ਕੁਛ ਕੁ ਰੀਜ਼ਨ ਕਰਕੇ ਨੇ, ਉਹਨੂੰ ਡਰ ਗਿਆ ਸਮਝ ਲਿਓ, ਮੇਰੀ ਗਲਤੀ ਸਮਝ ਲਿਓ, ਕੁਛ ਸਮਝ ਲਿਓ। ਜਿੱਦੇ ਮੈਂ ਗਾਲਾਂ ਕੱਢੀਆਂ ਸੀਗੀਆਂ ਸਨੈਪਚੈਟ ਤੇ, ਉਹ ਤੋਂ ਬਾਅਦ ਮੈਨੂੰ ਬਹੁਤ ਫੋਨ ਆਏ ਆ। ਮੈਂ ਸਾਰਿਆਂ ਦੇ ਸਕਰੀਨਸ਼ਾਟ ਲੈ ਕੇ ਤੁਹਾਨੂੰ ਭੇਜਦਾ ਵਾਂ। ਕੁਛ ਕੁ ਉਹਨਾਂ 'ਚ ਸਿਆਣੇ ਬੰਦੇ ਸੀਗੇ, ਕੁਛ ਕੁ ਉਹਨਾਂ 'ਚ ਕਿਸੇ ਦੇ ਮਾਂ ਪਿਓ ਸੀਗੇ, ਕੁਛ ਕੁ ਉਹਨਾਂ 'ਚੋਂ ਮੁੰਡੇ ਸੀਗੇ, ਕੁਛ ਕੁ ਉਹਨਾਂ 'ਚੋਂ ਕੁੜੀਆਂ ਸੀਗੀਆਂ, ਕੁਛ ਕੁ ਉਹਨਾਂ 'ਚੋਂ ਜਵਾਕ, ਕੁਛ ਲੋਕਲ ਫੋਨ ਆਏ, ਕੁਛ ਬਾਹਰੋਂ ਫੋਨ ਆਏ, ਕੁਛ ਹੋਰ ਵੀ ਕੰਟਰੀਆਂ ਤੋਂ ਫੋਨ ਆਏ। ਮੇਰਾ ਫੇਸਬੁੱਕ ਤੇ ਕਿਸੇ ਲੋਟ ਨੰਬਰ ਲੋਕਲ ਹੋ ਗਿਆ ਸੀ, I don't know how. ਬਹੁਤ ਜਿਹਨੇ ਮੈਨੂੰ ਮਜਬੂਰ ਕਰਤਾ ਇਹ ਚੀਜ਼ ਕਰਨ ਲਈ, ਉਹ ਇੱਕ ਹੁਣੇ ਫੋਨ ਸੀ, ਥੋੜਾ ਜਿਹਾ ਟਾਈਮ ਪਹਿਲਾਂ ਆਇਆ। ਉਹ ਇੱਕ ਜਵਾਕਾਂ ਦਾ, ਦੋ ਜਵਾਕਾਂ ਦਾ ਫਾਦਰ ਸੀਗਾ, ਟੁੱਡੀ ਕੇ ਪਿੰਡ ਤੋਂ ਸੀਗੇ ਉਹ। ਉਹਨਾਂ ਦਾ ਫੋਨ ਆਇਆ ਮੈਨੂੰ। ਉਹ ਕਹਿੰਦਾ, ਯਾਰ ਜਵਾਕਾਂ ਕੋਲੇ ਫੋਨ ਨਹੀਂ ਹੁੰਦੇ, ਮੇਰੀ 2 ਮਿੰਟ ਗੱਲ ਸੁਣ ਲਈ। ਕਹਿੰਦਾ ਜਵਾਕਾਂ ਕੋਲ ਫੋਨ ਨਹੀਂ ਹੁੰਦੇ, ਉਹਨਾਂ ਨੇ ਪੀਸੀ ਤੇ ਸਾਰਾ ਕੁਝ ਦੇਖਣਾ ਹੁੰਦਾ। ਕਹਿੰਦਾ ਤੇਰਾ ਬਹੁਤ ਵਧੀਆ ਨਾਮ ਬਣਿਆ, ਤੂੰ ਸਿੰਗਰ ਆ। ਕਹਿੰਦਾ ਜਵਾਕ ਤੇਰੇ ਫੈਨ ਆ। ਕਹਿੰਦਾ ਯਾਰ ਮੈਨੂੰ ਮੇਰੇ ਜਵਾਕ ਕਹਿੰਦੇ ਮੈਂ ਐਲੀ ਸੁਣਨਾ, ਸੁਣਾ ਸਾਨੂੰ। ਸੋ ਜਦੋਂ ਐਲੀ ਚੱਲਿਆ, ਉਹਦੇ ਨਾਲ ਜਿਹੜੀਆਂ ਮੈਂ ਗਾਲਾਂ ਕੱਢੀਆਂ ਸੀ ਸਨੈਪਚੈਟ ਤੇ, ਉਹ ਵੀ ਕਿਤੇ ਪਲੇ ਹੋ ਗਈਆਂ। ਤੇ ਬੰਦਾ ਫੈਮਿਲੀ 'ਚ ਬੈਠਾ ਸੀ, ਫੈਮਿਲੀ 'ਚ ਬੈਠੀ ਸੀ। ਕਿਤੇ ਨਾ ਕਿਤੇ ਸ਼ਰਮ ਆਉਂਦੀ ਹੈ ਇਹ ਚੀਜ਼ ਤੋਂ, ਜਦੋਂ ਹੁਣ ਆਹ ਗੱਲ ਸੁਣੀ ਤਕਲੀਫ ਹੋਈ ਹੈ ਮੈਨੂੰ ਵੀ। ਮੈਨੂੰ ਇਹ ਚੀਜ਼ ਨਹੀਂ ਸੀ ਪਤਾ ਕਿ ਨਿਆਣੇ ਬੱਚੇ ਇੰਨੀ ਚੀਜ਼ ਦੀ ਨੌਲੇਜ ਨਹੀਂ ਹੈ ਸਾਨੂੰ ਕੌਣ ਕੌਣ ਸੁਣਦਾ। ਮੈਂ ਸਨੈਪਚੈਟ ਐਜ਼ ਅ ਫਨ ਲੈ ਰਿਹਾ ਸੀ, ਇੰਨੇ ਬੰਦੇ ਜੁੜੇ ਹੋਏ। ਕਿਸੇ ਦੀ ਕੋਈ ਪਰਸਨਲ ਫੀਲਿੰਗਸ ਨੂੰ ਹੇਟ ਕਰਨ ਦਾ ਕੋਈ ਮਤਲਬ ਨਹੀਂ ਸੀਗਾ ਮੇਰਾ। ਉਹ ਗੁੱਸੇ 'ਚ ਗਰਮਾ ਕੇ ਬਹੁਤ ਕੁਝ ਕਹਿਤਾ ਸੀ। ਹੈਗੇ ਉਦਾਂ ਦੇ ਹੀ ਆ, ਪਰ ਜੇ ਬਾਹਰੋਂ ਆਕੜੂ ਆ, ਦਿਲ ਸਾਡੇ ਵੀ ਲੱਗਿਆ ਵਾ, ਗਲਤੀ ਮੰਨਦੇ ਆ। ਗਾਲਾਂ ਲਈ ਮੈਂ ਯਾਰ ਤੁਹਾਡੇ ਤੋਂ ਸਾਰਿਆਂ ਤੋਂ ਹੱਥ ਜੋੜ ਕੇ, ਸਾਰਿਆਂ ਤੋਂ ਹੱਥ ਜੋੜ ਕੇ ਉਹ ਗਾਲਾਂ ਲਈ ਮਾਫੀ ਮੰਗਦਾ। ਉਹ ਜਵਾਕਾਂ ਨੂੰ, ਪਿਆਰਿਆਂ ਨੂੰ, ਨਿੱਕਿਆਂ ਨੂੰ, ਜਿਹੜੇ ਮੈਨੂੰ ਸੁਣਦੇ ਨੇ, ਸਾਰਿਆਂ ਨੂੰ ਲਵ you. ਅੱਜ ਤੋਂ ਬਾਅਦ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਹਮਦਰਦੀ ਦਿਖਾਓ ਆ ਵੀਡੀਓ ਤੇ। ਜਿਨ੍ਹਾਂ ਨੇ ਸੀਰੀਅਸਲੀ ਉਹ ਮੈਨੂੰ ਐਲੀ ਸਮਝ ਕੇ ਉਹਨਾਂ ਦਾ ਦਿਲ ਟੁੱਟਿਆ ਸੀ, ਉਹਨਾਂ ਸਾਰਿਆਂ ਤੋਂ ਮੈਂ ਮਾਫੀ ਮੰਗਦਾ ਤੇ ਹੋਪ ਕਰਦਾ ਦੋ ਗੀਤ ਕਰਨੇ ਆ, ਉਹਨਾਂ 'ਚ ਇਹੀ ਕੋਸ਼ਿਸ਼ ਕਰੀ ਆ ਕਿ ਜੋ ਗਲਤੀਆਂ ਹੋਈਆਂ ਉਹਨਾਂ ਨੂੰ ਸੁਧਾਰਿਆ ਜਾਵੇ। ਸੋ ਹੱਥ ਜੋੜ ਕੇ ਮਾਫੀ ਮੰਗਦਾ ਸਾਰਿਆਂ ਤੋਂ ਜਿਨ੍ਹਾਂ ਨੇ ਉਹ ਗਾਲਾਂ ਨੂੰ ਫੋਨ ਕਰਿਆ ਮੈਨੂੰ ਕਿ ਤੂੰ ਗਾਲਾਂ ਨਾ ਕੱਢ ਪਲੀਜ਼, ਐਂ ਜਾਂ ਤੂੰ ਚੰਗਾ ਨਹੀਂ ਲੱਗਦਾ। ਸੋ ਗਾਲਾਂ ਲਈ ਸੌਰੀ ਆ ਜੀ ਮੈਂ, ਹੋਰ ਇਹ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ।
Try stick me, I'ma get you hit. You know just how I get down. Bad bitches around, moving in the.